ਅੱਜ ਹੁਸ਼ਿਆਰਪੁਰ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਭਾਜਪਾ ਦੇ ਦਫ਼ਤਰ ਬਾਹਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਪੁਤਲਾ ਫੂਕ ਕੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕੇਂਦਰ ਦੀ ਭਾਜਪਾ ਅਤੇ ਹਰਿਆਣਾ ਦੀ ਭਾਜਪਾ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਸਾਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦਾ ਕਦੇ ਨਾ ਭੁੱਲਣਯੋਗ ਜ਼ੁਲਮ ਭਾਜਪਾ ਦੀ ਸਰਕਾਰ ਨੇ ਕਿਸਾਨਾਂ ਤੇ ਕੀਤਾ ਹੈ, ਉਹ ਪੂਰੀ ਦੁਨੀਆ 'ਚ ਇਤਿਹਾਸ ਦੇ ਪੰਨਿਆਂ ਤੇ ਕਾਲੇ ਅੱਖਰਾਂ ਨਾਲ ਲਿਖਿਆ ਗਿਆ ਹੈ। ਕਿਸਾਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਨਾਲ ਹਰਿਆਣਾ ਦੀ ਸਰਕਾਰ ਅਤੇ ਪੁਲਿਸ ਕਿਸਾਨਾਂ ਦੇ ਨਾਲ ਪੇਸ਼ ਆ ਰਹੀ ਹੈ, ਇਸ ਨੂੰ ਲੋਕਤੰਤਰ ਦਾ ਕਤਲ ਕਹਿਣਾ ਬਹੁਤ ਛੋਟਾ ਹੋਵੇਗਾ ਤੇ ਇੰਜ ਜਾਪਦਾ ਹੈ ਕਿ ਸਰਕਾਰ ਪੰਜਾਬੀਆਂ ਨੂੰ ਅੱਤਵਾਦ ਦੀ ਨਿਗਾਹ ਨਾਲ ਵੇਖਦੀ ਹੈ। ਉਹਨਾਂ ਕਿਹਾ ਕਿ ਸਰਕਾਰ ਚਾਹੇ ਗੋਲੀਆਂ ਵਰਾਏ ਜਾਂ ਫਿਰ ਤੋਪਾਂ ਚਲਾਏ, ਪਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਦੇ ਵੀ ਪਿੱਛੇ ਨਹੀਂ ਹਟਣਗੇ ਤੇ ਅੰਦੋਲਨ ਖੜਾ ਕਰਕੇ ਰਹਿਣਗੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਦੇਖੋ, ਜਿਹੜਾ ਉਹਨਾਂ ਨੇ ਇਹ ਐਲਾਨ ਕੀਤਾ ਤੇ ਇਹ ਕਿਹਾ ਸੀ ਪੋਸਟਮਾਰਟਮ ਜਿਹੜਾ ਜੇ ਉਹਦਾ ਬੱਚੇ ਦਾ ਫੈਮਿਲੀ ਮੰਨਦੀ ਆ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ, ਤਾਂ ਅਸੀਂ ਕੇਸ ਉਹਨੂੰ ਦੇਖ ਕੇ ਕੇਸ ਦਰਜ ਕਰਾਂਗੇ। ਇਹ ਸਵਾਗਤਯੋਗ ਗੱਲ ਵਾ, ਪਰ ਅਸੀਂ ਹਰ ਗੱਲ ਦਾ ਵਿਰੋਧ ਨਹੀਂ ਕਰਨਾ ਹੁੰਦਾ ਸਰਕਾਰ ਦਾ। ਜਿਹੜੀ ਗੱਲ ਉਹ ਚੰਗੀ ਕਰ ਰਹੇ ਆ ਉਹਦਾ ਮਤਲਬ ਅਸੀਂ ਉਹਦੀ ਸਿਫਤ ਕਰਦੇ ਆ, ਤੇ ਜਿਹੜਾ ਕੁਝ ਉਹਨਾਂ ਨੇ ਗਲਤ ਕੀਤਾ, ਉਹਨਾਂ ਨੂੰ ਇੱਥੇ ਵੜਨ ਦਿੱਤਾ, ਉਹਦੇ ਅਸੀਂ ਨਿੰਦਿਆ ਕਰਦੇ ਆ। ਕਿਉਂਕਿ ਜਿਹੜਾ ਵੀ ਕੋਈ ਸਾਡੀ ਸਪੋਰਟ ਦੇ ਵਿੱਚ ਇੱਕ ਕਦਮ ਵੀ ਪੱਟਦਾ, ਉਹ ਸਾਡੇ ਲਈ ਸਵਾਗਤਯੋਗ ਗੱਲ ਵਾ। ਉਹ
ਅੱਗੇ ਕੀ ਰਣਨੀਤੀ ਰਹੂ?
ਅੱਗੇ ਸਾਡੀ ਰਣਨੀਤੀ ਸੰਯੁਕਤ ਕਿਸਾਨ ਮੋਰਚਾ ਇੰਡੀਆ ਨੇ ਜਿਹੜੀ ਰਣਨੀਤੀ ਬਣਾਈ ਆ, 26 ਤਰੀਕ ਨੂੰ ਆ ਜਿਹੜੀ 26 ਆ ਰਹੀ ਆ, ਇਹਦੇ ਵਿੱਚ ਦਿੱਲੀ ਵੱਲ ਨੂੰ ਅਸੀਂ ਟਰੈਕਟਰ ਮਾਰਚ ਕਰਨਾ, ਉਹ ਸੰਕੇਤਕ ਮਾਰਚ ਹੋਊਗਾ। ਤੇ ਜਿੱਦਾਂ ਸਾਡਾ ਸੰਭਾਵਨਾ ਆ, ਅਸੀਂ ਮਨੀਲਾ ਪੈਲਸ ਜਾਂ ਪੱਪੂ ਦੇ ਢਾਬੇ ਦੇ ਉੱਤੇ ਟਰੈਕਟਰਾਂ ਦੀ ਲਾਈਨ ਲਾ ਕੇ ਉਧਰ ਨੂੰ ਫਗਵਾੜੇ ਵੱਲ ਨੂੰ ਤੁਰਾਂਗੇ ਤੇ ਉੱਥੇ ਉਹ ਟਰੈਕਟਰ ਜਿਹੜੇ ਆ 2 ਘੰਟੇ ਖੜੇ ਰਹਿਣਗੇ। ਇਹ ਦੱਸਣਾ ਚਾਹੁੰਦੇ ਕਿ ਇਹ ਸਾਰੇ ਟਰੈਕਟਰ ਜਿਹੜੇ ਆ ਇਹ ਦਿੱਲੀ ਨੂੰ ਜਾਣ ਲਈ ਤਿਆਰ ਖੜੇ ਆ। ਉਹ ਤੋਂ ਬਾਅਦ ਇੱਕ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਸਾਡੀ ਮਹਾਪੰਚਾਇਤ ਹੋ ਰਹੀ ਆ ਮਾਰਚ ਦੇ ਵਿੱਚ, ਸ਼ਾਇਦ ਉਹਦੀ 16 ਮਾਰਚ ਦੀ ਡੇਟ ਵਾ, ਉਹਦੇ ਵਿੱਚ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਵਾਂਗੇ ਤਾਂ ਕਿ ਜਿਹੜਾ ਪ੍ਰੈਸ਼ਰ ਵਾ ਉਹ ਸਰਕਾਰ ਦੇ ਉੱਤੇ ਪਾਇਆ ਜਾ ਸਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਆ ਉਹ ਮਨਵਾਈਆਂ ਜਾ ਸਕਣ।